ਲਓ ਵੀ ਮਿੱਤਰੋ, ਤੁਸੀਂ ਥੰਬਨੇਲ ਟਾਈਟਲ ਦੇਖ ਹੀ ਲਿਆ ਹੋ। ਹੁਣ ਤੁਹਾਡੇ ਸਾਹਮਣੇ ਜਗਰਾਤੇ ਦੀਆਂ ਤਿਆਰੀਆਂ ਦਿਖਾਵਾਂਗੇ ਅੱਜ ਆਪਾਂ ਵੀ ਕਿਵੇਂ ਕਿਵੇਂ ਤਿਆਰੀਆਂ ਸਾਡੇ ਸੇਵਾਦਾਰ ਵੀਰ ਜਗਰਾਤੇ ਦੀਆਂ ਤਿਆਰੀਆਂ ਕਰ ਰਹੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿੰਡ ਜੋਧਾਂ ਦੇ ਵਿੱਚ ਬਹੁਤ ਹੀ ਸ਼ਰਧਾ ਅਤੇ ਭਾਵਨਾ ਨਾਲ ਮਹਾਂਮਾਈ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ। ਇਹ ਸਮੂਹ ਪਿੰਡ ਦੇ ਤਦਵੰਤੇ ਸੱਜਣਾ ਅਤੇ ਐਨ ਆਰ ਆਈ ਵੀਰਾਂ ਔਰ ਯਾਰਾਂ ਦੋਸਤਾਂ ਦੀ ਸੇਵਾ ਦੇ ਨਾਲ ਹੀ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਪਿੰਡ ਪਿੰਡ ਜੋਧਾਂ ਦਮਦਮੇ ਗੁਰਦੁਆਰੇ ਦੇ ਸਾਹਮਣੇ ਇਹ ਬਹੁਤ ਹੀ ਸੋਹਣਾ ਮਹਾਂਮਾਈ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ। ਸੇਵਾਦਾਰ ਵੀਰ ਸੇਵਾ ਕਰਨ ਲੱਗੇ ਹੋਏ ਔਰ ਗਰਾਊਂਡ ਪੱਧਰਾ ਕਰਦੇ ਹੋਏ, ਲੈਵਲ 'ਚ ਬਣਾਉਂਦੇ ਹੋਏ, ਕਿਉਂਕਿ ਸਾਡੀ ਸਟੇਜ ਔਰ ਭਵਨ ਔਰ ਸੰਗਤਾਂ ਲਈ ਬੈਠਣ ਲਈ ਪੰਡਾਲ ਬਹੁਤ ਹੀ ਸੋਹਣਾ ਲੱਗੇ, ਤਾਂ ਕਰਕੇ ਟਰੈਕਟਰ ਨਾਲ ਸਫਾਈ ਕਰਦੇ ਹੋਏ। ਇੱਕ ਦਿਨ ਪਹਿਲਾਂ ਥੋੜ੍ਹਾ ਜਿਹਾ ਹੀ ਮੀਂਹ ਪੈ ਗਿਆ ਸੀ, ਤਾਂ ਕਰਕੇ ਥੋੜ੍ਹੀ ਜਿਹੀ ਮਿੱਟੀ ਗਿੱਲੀ ਹੋ ਗਈ ਸੀ। ਅਸੀਂ ਉੱਤੋਂ ਉੱਤੋਂ ਗਿੱਲੀ ਮਿੱਟੀ ਨੂੰ ਹਟਾ ਰਹੇ ਸੀ, ਕਿਉਂਕਿ ਇੱਕ ਦਿਨ ਸਾਡਾ ਹਜੇ ਪਿਆ ਵਾ ਕਿ ਧੁੱਪ ਲੱਗ ਕੇ ਇਹ ਮਿੱਟੀ ਸਹੀ ਹੋ ਜਾਵੇ। ਟਰੈਕਟਰ ਦੇ ਨਾਲ ਇੱਧਰ ਹੀ ਮੇਰੇ ਵੀਰ ਮਹਾਂਮਾਈ ਦੀ ਜੋਤ ਜਵਾਲਾ ਜੀ ਤੋਂ ਲਿਜਾਣ ਲਈ ਜਾ ਰਹੇ ਨੇ। ਪਿੰਡ ਜੋਧਾਂ ਦੇ ਵਿੱਚ ਪਹੁੰਚੋ ਅਤੇ ਮਹਾਂਮਾਈ ਦੀਆਂ ਤੋਂ ਝੋਲੀਆਂ ਭਰੋ। ਇਹ ਜਾ ਰਹੇ ਨੇ ਕੁਝ ਵੀਰ ਜਵਾਲਾ ਜੀ ਮਹਾਂਮਾਈ ਦੀ ਜੋਤ ਲੈਣ। ਕੁਝ ਸੇਵਾਦਾਰ ਪਿੱਛੇ ਕੰਮ ਸੰਭਾਲਣਗੇ ਲੰਗਰ ਦੀ ਸੇਵਾ ਦੇ ਵਿੱਚ ਅਤੇ ਗਰਾਊਂਡ ਦੀ ਸੇਵਾ ਵਿੱਚ, ਭਵਨ ਲਵਾਉਣਾ, ਜਿਵੇਂ ਕਿ ਹਜੇ ਹੋਰ ਕੰਮ ਕਾਰੋਬਾਰ ਬਹੁਤ ਪਏ ਨੇ। ਟੈਂਟ ਵਾਲਾ ਵੀਰ ਵੀ ਸਾਡਾ ਪਹੁੰਚ ਚੁੱਕਿਆ ਸੀ, ਆਪਣਾ ਕੰਮ ਸਟਾਰਟ ਕਰ ਦਿੱਤਾ ਅਤੇ ਉੱਧਰ ਹੀ ਮੇਰੇ ਵੀਰ ਸਟੇਜ ਵਾਲੇ ਵੀ ਪਹੁੰਚ ਚੁੱਕੇ ਸੀ। ਸਟੇਜ ਬਹੁਤ ਹੀ ਸੋਹਣੀ ਔਰ ਉੱਚੀ ਅਤੇ ਵਧੀਆ ਸਟੇਜ। ਪਹਿਲਾਂ ਇਹ ਸਟੇਜ ਲੈਫਟ ਸਾਈਡ ਲਵਾਈ ਸੀ, ਫਿਰ ਇਹਨੂੰ ਚੇਂਜ ਕਰਕੇ ਰਾਈਟ ਸਾਈਡ ਕਰ ਦਿੱਤਾ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਗਿਆ ਸਟੇਜ ਬਣਨ ਨੂੰ। ਔਰ ਗਰਾਊਂਡ ਦੇਖੋ ਕਿੰਨਾ ਸੋਹਣਾ ਸੰਗਤਾਂ ਦੇ ਬਹਿਣ ਲਈ ਇਹ ਗਰਾਊਂਡ ਤਿਆਰ ਕੀਤਾ। ਬਹੁਤ ਹੀ ਮਿਹਨਤ 'ਤੇ ਮਿਹਨਤ ਦੇ ਨਾਲ ਮੇਰੇ ਵੀਰ, ਮੇਰੇ ਸੇਵਾਦਾਰ ਵੀਰ, ਹੋਰ ਵੀ ਪਤਵੰਤੇ ਸੱਜਣ ਇਹ ਸੇਵਾ ਦੇ ਵਿੱਚ ਹਿੱਸਾ ਪਾ ਰਹੇ ਸਨ। ਨਾਲ ਹੀ ਇੱਧਰ ਲੰਗਰ ਹਾਲ ਦੇ ਵਿੱਚ, ਰਵਿਦਾਸ ਧਰਮਸ਼ਾਲਾ ਦੇ ਵਿੱਚ ਇਹ ਲੰਗਰ ਦੀ ਤਿਆਰੀ ਚੱਲ ਰਹੀ ਹੈ। ਮੇਰੇ ਵੀਰ ਸੇਵਾਦਾਰ ਵੀਰ ਥੋੜ੍ਹੇ ਜਿਹੇ ਭਾਂਡੇ ਧੋ ਰਹੇ ਨੇ ਅਲੱਗ ਅਲੱਗ, ਹਲਵਾਈ ਵੀਰ ਵੀ ਪਹੁੰਚ ਚੁੱਕੇ ਨੇ।
ਅਲੱਗ-ਅਲੱਗ ਸੇਵਾਦਾਰਾਂ ਨੇ ਅਲੱਗ-ਅਲੱਗ ਕੰਮ ਸਾਂਭਿਆ, ਆਪਦੇ ਆਪਦਾ ਕੰਮ ਸਾਂਭਿਆ, ਤਾਂ ਕਰਕੇ ਇਹ ਜਗਰਾਤਾ ਸੰਪੂਰਨ ਹੋ ਸਕਿਆ। ਨਾਲ ਹੀ ਸਿੱਧਾ ਪੱਤਾ ਲਿਆਂਦਾ ਪਿਆ ਸੀ, ਸਾਰਾ ਹੀ ਸਿੱਧਾ ਪੱਤਾ ਮੇਜ਼ ਦੇ ਉੱਤੇ ਚਿਣ ਕੇ ਰੱਖ ਦਿੱਤਾ ਕਿ ਪਤਾ ਲੱਗੇ ਕਿਸ ਚੀਜ਼ ਦੀ ਹੋਰ ਲੋੜ ਆ, ਕਿ ਟਾਈਮ 'ਤੇ ਨਾ ਜਾਣਾ ਪਵੇ। ਇੱਧਰ ਹੀ ਮੇਰੇ ਵੀਰ ਟੋਨੀ ਭਵਨ ਵਾਲਾ ਵੀ ਪਹੁੰਚ ਚੁੱਕਿਆ, ਜਿਹਦੀ ਝਲਕੀਆਂ ਤੁਸੀਂ ਆਮ ਹੀ ਸੋਸ਼ਲ ਮੀਡੀਆ 'ਤੇ, ਆਮ ਹੀ ਜਗਰਾਤਿਆਂ 'ਤੇ ਦੇਖਦੇ ਹੋ। ਇਹ ਮੇਰਾ ਟੋਨੀ ਵੀਰ ਜੋ ਕਿ ਭਵਨ ਦੀ ਸੇਵਾ ਬਹੁਤ ਹੀ ਸੋਹਣੇ ਅਤੇ ਭਾਵਨਾ ਦੇ ਨਾਲ ਕਰਦਾ ਹੈ। ਇਹਦੀਆਂ ਹੀ ਝਲਕੀਆਂ ਤੁਸੀਂ ਜ਼ਰੂਰ ਸੰਪਰਕ ਕਰੋ ਮੇਰੇ ਟੋਨੀ ਵੀਰ ਨਾਲ। ਇਹ ਦੇਖੋ ਮੌਸਮ ਕਿੰਨਾ ਸੋਹਣਾ ਲੱਗਿਆ ਹੋਇਆ ਦਿਨ, ਮਹਾਂਮਾਈ ਦੀ ਕਿਰਪਾ ਦੇ ਨਾਲ ਮੌਸਮ ਬਹੁਤ ਸੋਹਣਾ ਸੀ। ਇੱਧਰ ਭਵਨ ਲੱਗਦਾ ਹੋਇਆ ਅਤੇ ਨਾਲ ਵੀਰ ਖੜ੍ਹੇ ਹੋਏ ਅਤੇ ਨਾਲ ਹੀ ਭੋਗ ਲੱਗਦਾ ਹੋਇਆ ਕਿ ਇਹ ਮੇਰੀ ਮਾਂ, ਇਹ ਜੋਤਾਂ ਵਾਲੀ ਮਾਂ, ਇਹ ਮੌਸਮ ਸਹੀ ਰੱਖੀ, ਸਾਡਾ ਜਗਰਾਤਾ ਸੰਪੂਰਨ ਹੋ ਜਾਵੇ। ਅਤੇ ਇਸ ਕਰਕੇ ਮੇਰੀ ਮਾਂ ਨੂੰ ਭੋਗ ਲੱਗਦਾ ਹੋਇਆ, ਮੇਰਾ ਵੀਰ ਸੇਵਾਦਾਰ, ਮੇਰਾ ਵੀਰ ਤਿੰਨਾਂ ਪਿੰਡੀਆਂ ਨੂੰ ਭੋਗ ਲਵਾਉਂਦਾ ਹੋਇਆ। ਮੁੱਖ ਪ੍ਰਬੰਧਕ ਆਪਣਾ ਆਪਣਾ ਕੰਮ ਬਹੁਤ ਹੀ ਸੋਹਣੇ ਢੰਗ ਨਾਲ ਕਰ ਰਹੇ ਨੇ। ਜਿਸ ਨੂੰ ਜੋ ਕੰਮ ਮਿਲਦਾ ਉਹ ਕੰਮ ਆਪਣਾ ਬਹੁਤ ਹੀ ਸੋਹਣੇ ਢੰਗ ਨਾਲ ਕਰ ਰਹੇ ਆ। ਹੋਰ ਮੇਰੇ ਵੀਰ ਵੀ ਉੱਧਰ ਲੰਗਰ ਹਾਲ ਦੇ ਵਿੱਚ ਬਹੁਤ ਹੀ ਸੋਹਣੀ ਸੇਵਾ ਕਰ ਰਹੇ ਆ। ਇੱਧਰ ਮੁੱਖ ਪ੍ਰਬੰਧਕ ਜੋ ਕਿ ਸਾਡੀ ਟੀਮ ਦੇ, ਸਾਡੇ ਜਵਾਲਾ ਜੀ ਕਲੱਬ ਦੇ, ਉਹ ਪ੍ਰਸ਼ਾਦ ਲਵਾ ਰਹੇ। ਜਿੰਨਾ ਖਜ਼ਾਨਿਆਂ 'ਚ ਮਾਇਆ ਏ, ਉਹ ਖਜ਼ਾਨੇ ਮੇਰੀ ਮਹਾਂਮਾਈ ਭਰਪੂਰ ਕਰਨ, ਚੜ੍ਹਦੀਆਂ ਕਲਾ ਬਖਸ਼ਣੀਆਂ। ਮਿਲਦੇ ਹਾਂ ਇੱਕ ਹੋਰ ਨਵੇਂ ਜਾਗਰਣ ਦੇ ਪਾਰਟ ਦੇ ਵਿੱਚ, ਉਹਦੇ ਵਿੱਚ ਆਪਾਂ ਦਿਖਾਵਾਂਗੇ ਕਿ ਜਾਗਰਣ ਕਿਵੇਂ ਹੋਇਆ, ਕਿਹੜੇ ਸਿੰਗਰ ਲੱਗੇ, ਕੀ ਗੱਲਬਾਤ ਹੋਈ।